ਆਪਣੀ ਬੇਟੀ ਦਾ ਵਿਆਹ ਧੂਮ-ਧਾਮ ਦੇ ਨਾਲ ਕਰਵਾਉਣਾ ਹਰ ਪਿਤਾ ਦੀ ਦਿਲੀ ਖੁਆਇਸ਼ ਹੁੰਦੀ ਹੈ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪਿਤਾ ਨੇ ਆਪਣੀ ਬੇਟੀ ਦਾ ਵਿਆਹ ਇਸ ਕਦਰ ਕੀਤਾ ਕਿ ਦੁਨੀਆ ਦੇਖਦੀ ਹੀ ਰਹਿ ਗਈ। ਪਿਤਾ ਨੇ ਆਪਣੀ ਬੇਟੀ ਦੇ ਵਿਆਹ ਦੇ ਵਿੱਚ ਉਸ ਨੂੰ ਸੋਨੇ ਦੇ ਵਿੱਚ ਤੋਲ ਦਿੱਤਾ। ਇੱਕ ਪਾਕਿਸਤਾਨੀ ਵਪਾਰੀ ਨੇ ਆਪਣੀ ਧੀ ਦੇ ਵਿਆਹ ਦਾ ਦਾਜ ਦੁਲਹਨ ਦੇ ਸਰੀਰ ਦੇ ਭਾਰ ਦੇ ਬਰਾਬਰ ਸੋਨੇ ਦੀਆਂ ਇੱਟਾਂ ਦੇ ਰੂਪ ਦੇ ਵਿੱਚ ਅਦਾ ਕੀਤਾ। ਦੂਜੇ ਪਾਸੇ ਸੋਨੇ ਦੀਆਂ ਇੱਟਾਂ ਦੇ ਨਾਲ ਵੱਡੇ ਤੋਲ ਵਾਲੇ ਪੈਮਾਨੇ ਤੇ ਬੈਠੀ ਲਾੜੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਗਈ ਹੈ। ਮੀਡੀਆ ਰਿਪੋਰਟਾਂ ਦੇ ਅਨੁਸਾਰ ਦੁਬਈ, ਸੰਯੁਕਤ ਅਰਬ ਇਮਾਰਤ ਦੇ ਵਿੱਚ ਇੱਕ ਸ਼ਾਨਦਾਰ ਵਿਆਹ ਦੇ ਵਿੱਚ ਦੁਲਹਨ ਨੂੰ ਸੋਨੇ ਦੇ ਨਾਲ ਤੋਲਣ ਦੀ ਰਸਮ ਕੀਤੀ ਗਈ, ਜਿੱਥੇ ਪਾਕਿਸਤਾਨੀ ਕਾਰੋਬਾਰੀ ਰਹਿੰਦਾ ਹੈ। ਰਿਪੋਰਟਾਂ ਨੇ ਕਾਰੋਬਾਰੀ ਦੀ ਪਛਾਣ ਨਹੀਂ ਕੀਤੀ ਜਾਂ ਇਹ ਖੁਲਾਸਾ ਨਹੀਂ ਕੀਤਾ ਗਿਆ ਕਿ ਵਿਆਹ ਕਦੋਂ ਹੋਇਆ ਸੀ, ਪਰ ਵਿਆਹ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵਿਆਪਕ ਤੌਰ ਤੇ ਸ਼ੇਅਰ ਕੀਤੀਆਂ ਗਈਆਂ ਨੇ। ਰਿਪੋਰਟਾਂ ਦੇ ਅਨੁਸਾਰ ਲਾੜੀ ਦਾ ਵਜ਼ਨ ਲਗਭਗ 69 ਤੋਂ 70 ਕਿਲੋ ਸੀ। ਉਸਦੇ ਪਿਤਾ ਨੇ ਉਸਦੇ ਵਜ਼ਨ ਦੇ ਬਰਾਬਰ ਸੋਨੇ ਦੀਆਂ ਇੱਟਾਂ ਦਾਜ ਦੇ ਵਜੋਂ ਭੇਟ ਕੀਤੀਆਂ। ਇੰਨਾ ਹੀ ਨਹੀਂ, ਇਹ ਸ਼ਾਹੀ ਜੋੜੇ ਦੀ ਮੰਗਣੀ ਵੀ ਬੁਰਜ ਖਲੀਫਾ ਦੇ ਵਿੱਚ ਸ਼ਾਹੀ ਤਰੀਕੇ ਦੇ ਨਾਲ ਕੀਤੀ ਗਈ। ਇਹ ਕਪਲ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਇਹ ਚਰਚਾ ਦਾ ਵਿਸ਼ਾ ਬਣ ਗਈ। ਦੁਲਹਨ ਦਾ ਨਾਮ ਈਸ਼ਾ ਅਤੇ ਦੁਲਹੇ ਦਾ ਨਾਮ ਮੁਹੰਮਦ ਦੱਸਿਆ ਜਾ ਰਿਹਾ ਹੈ। ਇਸ ਵਿਆਹ ਦੀਆਂ ਚਰਚਾਵਾਂ ਸਿਰਫ ਪਾਕਿਸਤਾਨ ਹੀ ਨਹੀਂ, ਪੂਰੇ ਦੁਬਈ ਦੇ ਵਿੱਚ ਵੀ ਹੋਣ ਲੱਗ ਗਈਆਂ ਨੇ। ਦੁਲਹਨ ਨੂੰ ਸੋਨੇ ਦੇ ਵਿੱਚ ਤੋਲਣ ਦੀ ਪਰੰਪਰਾ ਅਜੇ ਵੀ ਉਪ ਮਹਾਦੀਪ ਦੇ ਕੁਝ ਹਿੱਸਿਆਂ ਦੇ ਵਿੱਚ ਪ੍ਰਚਲਿਤ ਹੈ। ਸੋਸ਼ਲ ਮੀਡੀਆ ਤੇ ਵੀ ਕਈਆਂ ਨੇ ਦੁਬਈ ਦੇ ਵਿਆਹ ਦੀ ਅਜਿਹੇ ਸਮੇਂ ਦੇ ਵਿੱਚ ਦੌਲਤ ਦੇ ਵਿਖਾਵੇ ਦੀ ਆਲੋਚਨਾ ਕੀਤੀ, ਜਦੋਂ ਪਾਕਿਸਤਾਨ ਆਰਥਿਕ ਸੰਕਟ ਦਾ ਸਾਹਮਣਾ ਕਰ ਰਿਹਾ ਹੈ। Bureau report, Hamdard TV.